ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਅੰਤਮ ਸੰਸਕਾਰ ਉਹਨਾਂ ਦੇ ਆਪਣੇ ਜੱਦੀ ਪਿੰਡ ਪਿੰਡ ਉੱਭੇਵਾਲ ਵਿਖੇ ਹੋਵੇਗਾ। ਇਹ ਪਿੰਡ ਉੱਭੇਵਾਲ ਦੀਆਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਉੱਭੇਵਾਲ ਵਿਖੇ ਹੋਣ ਵਾਲੀ ਸੰਸਕਾਰ ਦੇ ਲਈ ਜਗ੍ਹਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਅੰਤਮ ਵਿਦਾਇਗੀ ਦਿੱਤੀ ਜਾਵੇਗੀ, ਜਿੱਥੇ ਉਹਨਾਂ ਦੀ ਆਪਣੀ ਜੱਦੀ ਜ਼ਮੀਨ ਹੈ, ਉੱਥੇ ਉਹਨਾਂ ਦੀ ਆਖਰੀ ਰਸਮ ਅਦਾ ਕੀਤੀਆਂ ਜਾਣਗੀਆਂ। ਪਿੰਡ ਦੀ ਉਹ ਜਗ੍ਹਾ ਤਸਵੀਰਾਂ ਹਨ ਜਿੱਥੇ ਪਿੰਡ ਵਿੱਚ ਇੱਕ ਵੱਡਾ ਦਰਵਾਜ਼ਾ ਹੈ, ਉਹਨਾਂ ਵੱਲੋਂ ਬਣਾਇਆ ਗਿਆ ਸੀ, ਜਿੱਥੇ ਕਿ ਉਹਨਾਂ ਨੇ ਆਪਣੇ ਪਿੰਡ ਵਿੱਚ ਸਰਪੰਚੀ ਤੋਂ ਲੈ ਕੇ ਰਾਜਨੀਤੀ 'ਚ ਵੱਡੇ ਵੱਡੇ ਕਦਮ ਪੁੱਟੇ ਸਨ। ਇੱਕ ਘਰ ਉਹ ਵੀ ਦਿਖਾ ਰਹੇ ਹਾਂ ਜੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਆਪਣਾ ਪੁਰਾਣਾ ਘਰ ਹੁੰਦਾ ਸੀ। ਉਹ ਤਸਵੀਰਾਂ ਹਨ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ ਦਰਵਾਜ਼ੇ ਦੀਆਂ, ਜਿਸ ਦੇ ਨਾਲ ਬੈਠਣ ਵਾਲਾ ਬਣੇ ਹੋਏ ਸਨ ਇਹ ਹਨ ਅਤੇ ਉਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਪੁਰਾਣਾ ਘਰ ਹੁੰਦਾ ਸੀ, ਪਰ ਉਹ ਸੰਗਰੂਰ ਰਹਿਣ ਕਰਕੇ ਘਰ ਦੂਸਰੇ ਪਿੰਡ ਦੇ ਨਿਵਾਸੀਆਂ ਨੂੰ ਵੇਚ ਦਿੱਤਾ ਸੀ, ਜੋ ਕਿ ਅੱਜ ਤੱਕ ਕੁਝ ਯਾਦਾਂ ਹੀ ਉਸਦੇ ਘਰ ਦੇ ਖਰੀਦਦਾਰ ਨੂੰ ਸਾਂਭੀਆਂ ਰੱਖੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਬਣਾਏ ਗਏ ਪਿੰਡ ਦੇ ਵਿੱਚ ਬੈਠਣ ਵਾਲੇ ਸ਼ੈੱਡ ਦੀਆਂ ਤਸਵੀਰਾਂ, ਜਿਹਨਾਂ ਉੱਪਰ ਲਿਖਿਆ ਹੈ ਉਹਨਾਂ ਦੇ ਬੇਟਾ ਪ੍ਰਵਿੰਦਰ ਸਿੰਘ ਢੀਂਡਸਾ, ਜੋ ਕੈਬਨਿਟ ਮੰਤਰੀ ਮੌਕੇ ਦੇ ਸਨ, ਉਹਨਾਂ ਵੱਲੋਂ ਇਹ ਬਣਵਾ ਕੇ ਸ਼ੈੱਡ ਦਿੱਤੇ ਗਏ ਹਨ, ਜਿੱਥੇ ਕਿ ਆਮ ਪਿੰਡਾਂ 'ਚ ਇਹ ਤਸਵੀਰਾਂ ਉਹ ਵੀ ਦਿਖਾਈਆਂ ਜਾ ਰਹੀਆਂ ਹਨ ਜਿੱਥੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਣਾ ਹੈ। ਤਿਆਰੀਆਂ ਚੱਲ ਰਹੀਆਂ ਹਨ ਅਤੇ ਜੋ ਆਮ ਪਿੰਡਾਂ ਦੇ ਵਿੱਚ ਇੱਕ ਥੜਾ ਜਾਂ ਜਿਸ ਨੂੰ ਕਿਹਾ ਜਾਂਦਾ ਉਚਾਈ ਵਾਲੀ ਜਗ੍ਹਾ ਤਿਆਰ ਕੀਤੀ ਜਾ ਰਹੀ ਹੈ, ਜਿੱਥੇ ਕਿ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਇੱਕ ਉੱਚੀ ਥਾਂ ਬਣਾਈ ਜਾ ਰਹੀ ਹੈ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਮਜ਼ਦੂਰ ਲੱਗੇ ਹੋਏ ਹਨ ਅਤੇ ਟੈਂਟ ਵੀ ਲਵੇ ਲਾਏ ਜਾ ਰਹੇ ਹਨ, ਕਿਉਂਕਿ ਪੈ ਰਹੀ ਗਰਮੀ ਦੇ ਵਿੱਚ ਵੀ ਲੋਕਾਂ ਦਾ ਪਹੁੰਚਣਾ ਕਾਫੀ ਇਕੱਠ ਨਜ਼ਰ ਆਵੇਗਾ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਜਿੱਥੇ ਰਾਜ ਸਭਾ ਮੈਂਬਰ ਵੀ ਰਹੇ ਅਤੇ ਉਹਨਾਂ ਨੇ ਸੰਗਰੂਰ ਤੋਂ ਐਮਪੀ ਦੀ ਚੋਣ ਜਿੱਤ ਕੇ ਵੀ ਐਮਪੀ ਵੀ ਬਣੇ ਸਨ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਉਹਨਾਂ ਲਈ ਅਹਿਮ ਅਹੁਦੇ 'ਤੇ ਕੰਮ ਕਰਦੇ ਰਹੇ ਹਨ, ਜਿੱਥੇ ਬੇਸ਼ੱਕ ਲੱਖ ਮਤਭੇਦ ਹੋਣ, ਪਰ ਉਹਨਾਂ ਦੇ ਜਦ ਸਮੇਂ ਉਹਨਾਂ ਦੇ ਨਿਧਨ ਦੀ ਗੱਲ ਪਤਾ ਲੱਗੀ, ਉਸ ਟਾਈਮ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਲਕੇ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਬੀਜੇਪੀ ਦੇ ਆਗੂ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਜਿੱਥੇ ਭੇਟ ਕੀਤੇ ਗਏ ਹਨ ਅਤੇ ਉਹਨਾਂ ਦੇ ਟਵੀਟ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਤਿਆਰੀਆਂ ਬੜੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ, ਕਿਉਂਕਿ ਉਹਨਾਂ ਦੀ ਅੰਤਮ ਵਿਦਾਇਗੀ ਪਿੰਡ ਜੱਦੀ ਪਿੰਡ ਦੇ ਵਿੱਚ ਹੋਣੀ ਹੈ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਇੱਕ ਥੜਾ ਬਣਾਇਆ ਜਾ ਰਿਹਾ ਹੈ, ਜਿੱਥੇ ਕਿ ਉੱਭੇਵਾਲ ਦੇ ਵਿੱਚ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਟੈਂਟ ਵੀ ਲਗਾਏ ਜਾ ਰਹੇ ਹਨ, ਕਿਉਂਕਿ ਲੋਕਾਂ ਦੇ ਵਿੱਚ ਢੀਂਡਸਾ ਦਾ ਬਹੁਤ ਹਰਮਨ ਪਿਆਰੇ ਨੇਤਾ ਸਨ ਅਤੇ ਉਹਨਾਂ ਦੇ ਦੇਖਿਆ ਸੀ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾਈਆਂ ਜਾ ਰਹੀਆਂ ਸਨ, ਉਹਨਾਂ ਦੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਸਨ, ਚਾਹੇ ਮੀਡੀਆ ਵਾਲੇ ਹੋਣ ਜਾਂ ਆਮ ਸਿਆਸੀ ਰਾਜਨੀਤਿਕ ਲੋਕਾਂ ਵੱਲੋਂ ਕੀਤੇ ਜਾ ਰਹੇ ਸਨ। ਇਹ ਉਹ ਘਰ ਹਨ ਜਿੱਥੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਰਹਿੰਦੇ ਹੁੰਦੇ ਸਨ। ਇਹ ਪੁਰਾਣਾ ਉਹ ਜੱਦੀ ਘਰ ਹੈ ਜੋ ਕਿ ਉਹਨਾਂ ਵੱਲੋਂ ਵੇਚ ਦਿੱਤਾ ਗਿਆ ਸੀ, ਪਰ ਹੁਣ ਵੀ ਅੱਜ ਵੀ ਯਾਦਾਂ ਉਸ ਤਰ੍ਹਾਂ ਹੀ ਬਣੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਦੇਖ ਸਕਦੇ ਹੋ ਇਹ ਜੱਦੀ ਘਰ ਪਿੰਡ ਦੇ ਵਿੱਚ ਜੋ ਬਣਿਆ ਹੋਇਆ ਸਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਹਾਂ ਜੀ, ਆਪਣਾ ਅਹ ਕਿਸ ਤਰ੍ਹਾਂ ਦੇਖਦੇ ਹੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਜੋ ਕੱਲ
ਭੂਰਾ ਸਿੰਘ ਜੀ।
ਸਵਰਗ ਸਿਧਾਰ ਗਏ, ਤੁਹਾਡੇ ਪੁਰਾਣੇ ਸਾਥੀ ਸੀ।
ਉਹ ਤਾਂ ਜੀ ਐਂ ਗੱਲ ਵੀ ਜਿਹੜੇ ਅਸੀਂ ਪੁਰਾਣੇ ਤੇ ਗਏ, ਉਹ ਸਾਡਾ ਤਾਂ ਉਹ ਹੀ ਉੱਜੜ ਗਿਆ।
ਕਾੜਾ।
ਸਾਡੇ ਬੋਲਣ ਦਾ ਸਾਡੇ ਕੋਲ ਕੋਈ ਹੋ ਨਹੀਂ ਹੈਗਾ, ਕਿਉਂਕਿ ਮੈਂ ਉਹਨਾਂ ਦਾ ਉੱਨੀ ਸੌ ਬਾਹਠ ਤੋਂ ਉਹਨਾਂ ਨਾਲ ਲੱਗਿਆ ਸੀਗਾ। ਉਹ ਉਦੋਂ ਮਤਲਬ ਅਹ, ਕਾਲਜ ਛੱਡ ਕੇ ਗਏ ਤੇ ਜੀ ਇਹਨਾਂ ਦਾ ਵਿਆਹ ਹੋਇਆ, ਸਾਨੂੰ ਦਾਖਲਾ ਨਾ ਮਿਲਿਆ, ਲੇਟ ਹੋ ਗਏ ਤਿੰਨ ਚਾਰ ਜਾਣੇ ਅਸੀਂ। ਮੈਂ ਉਹਨਾਂ ਇਹਨਾਂ ਨੂੰ ਪਹਿਲੀ ਵਾਰ ਲੈਣ ਗਿਆ ਸੀਗਾ ਇਹ ਇੱਥੇ ਆਪਣੇ ਮੰਗਵਾਲ, ਉੱਥੇ ਜਾ ਕੇ ਮਿਲਿਆ ਮੈਂ। ਮੈਨੂੰ ਕਹਿੰਦੇ ਵੀ ਚੱਲ ਉੱਥੇ ਤੂੰ, ਮੈਂ ਆਉਣਾ। ਆਨੰਦ ਕਿਸ਼ੋਰ ਪ੍ਰਿੰਸੀਪਲ ਸੀ ਇੱਥੇ, ਉਹਨੇ ਕਹਿ ਕੇ ਸਾਨੂੰ ਦਾਖਲਾ ਦਵਾਤਾ। ਉਸ ਤੋਂ ਬਾਅਦ ਮੈਂ ਇਹ ਇਹ- ਇਹਨਾਂ ਦੀ ਪੱਤੀ ਦਾ ਬਣਿਆ ਹੈਗਾ, ਇਹਨਾਂ ਦੀ ਰੂੜਾ ਪੱਤੀ ਹੈ, ਮੇਰੀ ਰਾਜਾ ਪੱਤੀ ਹੈ, ਪਰ ਮੈਂ ਆਪਦਾ ਸਾਰਾ ਕੁਛ ਛੱਡ ਕੇ ਆਪਦਿਆਂ ਨੂੰ ਮੈਂ ਇਹਨਾਂ ਨਾਲ ਜੁੜਿਆ ਰਿਹਾ ਬਸ। ਅੱਜ ਤੱਕ ਕਦੇ ਕੋਈ ਕਿਸੇ ਕਿਸਮ ਦਾ ਉਹ ਨਹੀਂ। ਮੈਨੂੰ ਇਹਨਾਂ ਨੇ ਭਰਤੀ ਵੀ ਕਰਵਾਇਆ ਅਤੇ ਹੋਰ ਵੀ ਹੋ ਗਿਆ। ਤੇਤੀ ਸਾਲ ਮੈਂ ਸਰਵਿਸ ਕਰ ਲਈ ਤੇ ਸਰਵਿਸ ਦੇ ਦੌਰਾਨ ਮੈਂ ਇਹਨਾਂ ਨਾਲ ਜੁੜਿਆ ਰਿਹਾ। ਹਰ ਇਲੈਕਸ਼ਨ ਦੇ ਵਿੱਚ ਹਰ ਇੱਕ ਥਾਂ 'ਤੇ ਮੈਂ ਇਹਨਾਂ ਨਾਲ ਖੜ੍ਹਾ। ਉਸ ਤੋਂ ਬਾਅਦ ਉਹ
ਕਿਸ ਤਰ੍ਹਾਂ ਦੇਖਦੇ ਹੋ, ਤੁਹਾਡਾ ਇੱਕ ਸਾਥੀ ਵਿਛੜ ਗਿਆ ਜੀ?
ਇਸ ਤਰ੍ਹਾਂ ਦੇਖਣਾ ਕੀ ਹੈ ਜੀ, ਫਿਰ ਸਾਡਾ ਜਹਾਨ ਹੀ ਉੱਜੜ ਗਿਆ, ਸਾਡੇ ਕੋਲ ਕੀ ਰਹਿ ਗਿਆ? ਚਲੋ ਬਹੁਤ ਹੋ ਤੇ ਦੇਖਣਾ ਤਾਂ ਇਹ ਹੈਗਾ ਜੀ, ਹੁਣ ਸਾਡੇ ਕੋਲ ਕੁਝ ਨਹੀਂ ਰਿਹਾ। ਇਹ ਇਹ ਲੱਗਦਾ ਜਿਵੇਂ ਅਸੀਂ ਸੁੰਨੇ ਹੋ ਗਏ ਹੋ। ਹਾਂ, ਬਸ ਅਸੀਂ ਵਾਹਿਗੁਰੂ ਜੋ ਭਾਣਾ ਉਹ ਕੀਤਾ ਉਹ ਮਨਜ਼ੂਰ ਹੈਗਾ। ਇਹ ਜਾਣਾ ਸਾਰਾ ਨਹੀਂ ਹੈ, ਇਹ ਤੁਰ ਕੇ ਵੀ ਚਲੋ ਭੋਗ ਦੇ ਆਪਣੀ ਉਮਰ ਭੋਗ ਕੇ ਵਧੀਆ। ਅ- ਅਕਸਰ ਇਹਨਾਂ ਦਾ ਬਹੁਤ ਹੀ ਵਧੀਆ ਰਿਹਾ। ਮੇਰੇ ਨਾਲ ਤਾਂ ਇਹਨਾਂ ਦਾ ਪਰਿਵਾਰਕ ਰਿਸ਼ਤਾ ਸੀਗਾ, ਇਹ ਫੁੱਲ ਸਾਹਿਬ ਜਾਣਦੇ ਨੇ। ਤੇ ਹਰ ਇੱਕ ਥਾਂ ਤੇ ਮੈਨੂੰ ਇਹਨਾਂ ਨੇ ਉੱਨੀ ਸੌ ਬਹੱਤਰ ਤੋਂ ਲਾ ਕੇ।
ਇਹ ਜਿਹੜਾ ਸੰਸਕਾਰ ਹੋ ਰਿਹਾ ਜੀ, ਇਹ ਕਿਸ ਜਗ੍ਹਾ ਤੇ ਹੋ ਰਿਹਾ?
ਇਹ ਇਹਨਾਂ ਦੀ ਆਪਦੀ ਜ਼ਮੀਨ ਹੈ ਜੀ ਇੱਥੇ। ਇਹਨਾਂ ਦੀ ਅਠਾਈ ਕਿੱਲੇ ਜ਼ਮੀਨ ਸੀ ਇੱਥੇ। ਕੁਛ ਇਹਨਾਂ ਨੇ ਤਬਾਦਲੇ ਚ ਉਹ ਕਰਕੇ ਇਹਨਾਂ ਦੀ ਜ਼ਮੀਨ ਉੱਧਰ ਚਲੀ ਗਈ ਤੇ ਆ ਇਹਨਾਂ ਦੀ ਭਰਾ ਦਾ ਹਿੱਸਾ ਹੈਗਾ ਤੇ ਇਹਦੇ ਚ।
ਇਹ ਪੜ੍ਹੇ ਕਿੱਥੇ ਸੀ?
ਇਹ ਪੜ੍ਹੇ ਰਣਬੀਰ ਕਾਲਜ ਬੜੋਖਾਂ।
ਨਹੀਂ, ਪਹਿਲਾਂ ਪਹਿਲਾਂ ਪ੍ਰਾਇਮਰੀ ਸਕੂਲ?
ਪ੍ਰਾਇਮਰੀ ਸਕੂਲ ਬੜੋਖਾਂ ਜੀ।
ਅੱਛਾ, ਪ੍ਰਾਇਮਰੀ ਸਕੂਲ ਬੁੱਢਖਾ ਚ।
ਬੜੋਖਾਂ ਚ ਪੜ੍ਹੇ ਜੀ।
ਅੱਛਾ।
ਹਾਂ, ਮੇਰੇ ਨਾਲ ਇੱਕ ਵਾਰ ਗੱਲ ਹੋਈ ਇਹਨਾਂ ਦੀ।
ਪਿੰਡ 'ਚ ਸਕੂਲ ਹੈ ਨਹੀਂ ਸੀ?
ਨਾ ਜੀ।
ਅੱਛਾ।
ਪਿੰਡ ਚ ਚੱਠੀ ਦੀ ਪ- ਪ੍ਰਾਇਮਰੀ, ਉੱਥੇ ਲੋਅਰ ਮਿਡਲ ਸੀਗਾ ਛੇਵੀਂ ਦਾ।
ਤੇ ਵੀ ਜਾਂਦੇ ਕਿਵੇਂ ਸੀ?
ਬੜੁੱਖੀ।
ਜਾਂਦੇ ਕਿਵੇਂ ਸੀ?
ਯਾਨੀ ਤੁਰ ਕੇ ਜੀ।
ਤੁਰ ਕੇ?
ਤੁਰ ਕੇ, ਹਾਂ ਜੀ।
ਕਿੰਨੀ ਦੂਰ ਹੈ ਇੱਥੇ ਬੁੱਢਖਾ?
ਇੱਥੋਂ ਜੀ ਚਾਰ ਕਿਲੋਮੀਟਰ।
ਚਾਰ ਮਿੰਟ ਪੈਦਲ ਤੁਰ ਕੇ ਜਾਂਦੇ?
ਤੁਰ ਕੇ ਜਾਂਦੇ ਜੀ।
ਟਿੱਬੇ ਹੁੰਦੇ ਹੋਣਗੇ ਉਦੋਂ, ਸੜਕ ਤਾਂ ਨਹੀਂ?
ਟਿੱਬੇ, ਟਿੱਬੇ ਜੀ, ਬਹੁਤ ਵੱਡੇ ਵੱਡੇ ਟਿੱਬੇ।
ਤੇ ਅ, ਪ੍ਰਾਇਮਰੀ ਤੋਂ ਬਾਅਦ?
ਪ੍ਰਾਇਮਰੀ ਤੋਂ ਬਾਅਦ ਇਹ ਗੁਰੂ ਨਾਨਕ ਸਕੂਲ ਜੀ।
ਗੁਰੂ ਨਾਨਕ ਸਕੂਲ 'ਚ ਪੜ੍ਹੇ?
ਹਾਂਜੀ ਹਾਂ, ਦਸਵੀਂ ਤੱਕ।
ਦਸਵੀਂ ਤੱਕ? ਅੱਛਾ, ਗੁਰੂ ਨਾਨਕ ਸਕੂਲ ਸੰਗਰੂਰ।
ਸੰਗਰੂਰ ਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਰਣਬੀਰ ਕਾਲਜ।
ਗੌਰਮੈਂਟ ਰਣਬੀਰ ਕਾਲਜ।
ਕਾਲਜ, ਹਾਂ ਜੀ।
ਚਮਕੌਰ ਸਿੰਘ ਜੀ, ਸਾਬਕਾ ਮੈਂਬਰ।
ਅਹ ਕਿਹੜਾ ਪਿੰਡ ਆ?
ਉੱਭਾਵਾਲ ਜੀ।
ਕੀ ਕਹਿਣਾ ਚਾਹੋਗੇ ਜੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਤੁਹਾਡੇ ਪਿੰਡ ਦੇ ਨਿਵਾਸੀ ਸੀ?
ਉਹਦਾ ਸੁਖਦੇਵ ਸਿੰਘ ਜੀ ਦੇ ਮੌਤ ਨਾਲ ਪ- ਪਿਆ ਤਾਂ ਬਹੁਤ ਵੱਡਾ ਘਾਟਾ ਪੈ ਗਿਆ ਜੀ ਪਿੰਡ ਨੂੰ, ਅਤੇ ਬਹੁਤ ਵਧੀਆ ਉਹਨਾਂ ਨੇ ਰਾਜਨੀਤੀ ਕਰੀ ਹੈ। ਪਿੰਡ ਦੀ ਸਰਪੰਚ ਤੋਂ ਲੈ ਕੇ ਮੰਤਰੀ, ਕੇਂਦਰੀ ਮੰਤਰੀ ਤੱਕ ਪਹੁੰਚ ਗਏ, ਅਤੇ ਢੀਂਡਸਾ ਸਾਹਿਬ ਦਾ ਇਹੀ ਦਰਵਾਜ਼ਾ, ਇੱਥੇ ਹੀ ਪਲੇ ਹੋਏ ਨੇ, ਬੜੇ ਹੋਏ ਨੇ, ਹੈ ਨਾ, ਇੱਥੇ ਹੀ ਸਾਰਾ ਕੁਛ ਇੱਥੋਂ ਇਹਨਾਂ ਨੇ ਸਿੱਖਿਆ, ਸਰਪੰਚੀ ਤੋਂ ਲੈ ਕੇ ਐਮ ਪੀ ਤੱਕ ਪਹੁ- ਪਹੁੰਚ ਗਏ ਸਮਝ ਲਓ ਜੀ।
ਅਹ ਪਤਾ ਲੱਗਿਆ ਜੋ ਜਾਣਕਾਰੀ ਦੇ ਮੁਤਾਬਕ ਅੱਜ ਵੀ ਪਰਮਿੰਦਰ ਢੀਂਡਸਾ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਵੋਟ ਇਸੇ ਪਿੰਡ ਵਿੱਚ ਚੱਲਦੀ ਹੈ।
ਬਾਕੀ ਉਹਨਾਂ ਦੀ ਵੋਟ ਸਾਰੇ ਪਰਿਵਾਰ ਦੀ ਇੱਥੇ ਹੀ ਹੈ ਜੀ ਹਾਲੇ ਤੱਕ ਵੀ। ਨਹੀਂ ਆਮ ਐਮ ਐਲ ਏ ਕੋਈ ਬਣ ਜਾਂਦਾ, ਸੰਗਰੂਰ ਲੈ ਜਾਂਦੇ ਨੇ ਵੋਟਾਂ ਆਪਦੀਆਂ। ਉਹਨਾਂ ਦੀ ਵੋਟ ਇੱਥੇ ਹੀ ਬਣੀ ਹੋਈ ਹੈਗੀ, ਵੋਟ ਆਪਦੀ ਇੱਥੇ ਹੀ ਪਾ ਕੇ ਜਾਂਦੇ ਨੇਗੇ। ਸਾਰੇ ਇਲੈਕਸ਼ਨ ਇੱਥੇ ਨਹੀਂ। ਆਮ ਕੋਈ ਮਾ- ਮਾੜਾ ਐਮ ਐਲ ਏ ਬਣ ਜਾਂਦਾ, ਸ਼ਹਿਰ ਜਾ ਕੇ ਪਾ ਜਾਂਦਾ, ਉੱਥੇ ਆਪਦੇ ਵੋਟਾਂ ਲੈ ਜਾਂਦੇ ਨੇ। ਇਹ ਆਪਦੇ ਪਿੰਡ ਨਾਲ ਜੁੜੇ ਹੋਏ ਨੇ ਹੁਣ ਤੱਕ ਵੀ ਜੀ।
ਅਹ ਅਹ ਪਿੰਡ ਦੇ ਮੰਤਰੀ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦਾ ਕਿੰਨਾ ਕੁ ਵਿਕਾਸ ਕੀਤਾ?
ਪਿੰਡ ਦਾ ਕੰਮ ਤਾਂ ਬਹੁਤ ਕਰਵਾਇਆ ਹੈਗਾ ਅਤੇ ਸਾਰੇ ਕੰਮ 'ਚ ਟੈਂਕੀਆਂ ਬਣੀਆਂ, ਬਾਕੀ ਹੋਰ ਜਿਹੜੇ ਨਿੱਕੇ ਮੋਟੇ ਕੰਮ ਨੇ ਸਭ ਬਣੇ ਹੋਏ ਨੇ ਇੱਥੇ।
ਅਹ ਪਿੰਡ ਦੇ ਵਿੱਚ ਸੋਗ ਦਾ ਬਹੁਤ ਮਾਹੌਲ ਹੈ।
ਬਹੁਤ ਬਹੁਤ ਜ਼ਿਆਦਾ ਗਮਗੀਨ ਹੈ ਜੀ ਪਿੰਡ ਦੇ ਵਿੱਚ ਸਾਰਿਆਂ ਨੂੰ, ਜਿਹੜੇ ਜਿੰਨੇ ਹਾਂ ਹਾਂ ਦੇ ਸਭ ਦੇ ਚਿਹਰੇ ਡਿੱਗੇ ਪਏ ਨੇ ਸਾਰੇ।
ਕੱਲ ਨੂੰ ਉਹਨਾਂ ਦਾ ਸੰਸਕਾਰ ਹੋਣਾ, ਕਿਸ ਜਗ੍ਹਾ ਹੋਣਾ, ਉਹਨਾਂ ਦੀ ਜੱਦੀ ਜ਼ਮੀਨ ਹੈ?
ਉਹਨਾਂ ਦਾ ਉਹਨਾਂ ਦਾ ਸੰਸਕਾਰ ਜੀ, ਉਹਨਾਂ ਦਾ ਜਿਹੜਾ ਜੱਦੀ ਵਾਹਨ ਹੈ ਜੀ ਆਪਦਾ ਆਪਦਾ ਹੁਣ ਵੀ ਜੱਦੀ ਵਾਹਨ ਹੈ ਜੀ, ਉਹਦੇ ਜੱਦੀ ਵਾਹਨ ਦੇ ਵਿੱਚ ਉੱਥੇ ਕਰਨਗੇ ਜੀ, ਸਾਰੇ ਤਿੰਨ ਵਜੇ ਕਰਨਗੇ ਜੀ ਕੱਲ੍ਹ ਨੂੰ।